ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਪੰਜਾਬ ਦੇ ਮੁਲਾਜ਼ਮਾਂ ਦਾ ਇੰਤਜ਼ਾਰ ਹੋਇਆ ਖਤਮ। ਡੀਏ ਬਾਰਾਂ ਪਰਸੈਂਟ ਏਰੀਅਰ ਭੁਗਤਾਨ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੀਤਾ ਵੱਡਾ ਐਲਾਨ। ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਵੱਡੀ ਅਪਡੇਟ ਦੱਸਦੇ ਹਾਂ ਪੂਰੀ ਜਾਣਕਾਰੀ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਪਾਉਣ ਦੇ ਲਈ। ਤਾਂ ਹਾਂਜੀ ਦੋਸਤੋ, ਬਾਰਾਂ ਪਰਸੈਂਟ ਜਿਸ ਦਾ ਜਿਹੜਾ ਭੁਗਤਾਨ ਪੰਜਾਬ ਸਰਕਾਰ ਨਹੀਂ ਕਰ ਰਹੀ ਸੀ, ਉਸ ਨੂੰ ਲੈ ਕੇ ਏਰੀਅਰ ਨੂੰ ਜਿਹੜਾ ਪੁਰਾਣਾ ਬਕਾਇਆ ਰਹਿੰਦਾ, ਉਸ ਨੂੰ ਲੈ ਕੇ ਚੋਣਾਂ ਤੋਂ ਪਹਿਲਾਂ ਮੁਲਾਜ਼ਮ ਸਾਥੀਆਂ ਨੂੰ ਖੁਸ਼ ਕਰਨ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਇੰਟਰਵਿਊ ਕਲੀਅਰ ਕੀਤਾ ਹੈ, ਜਿਸ ਦੇ ਵਿੱਚ ਮੁਲਾਜ਼ਮਾਂ ਸਾਥੀਆਂ ਦਾ ਜਿਹੜੇ ਕਿ ਉਹਨਾਂ ਨੇ ਕਿਹਾ ਕਿ ਤਿਆਰ ਰਹਿਣ, ਉਹਨਾਂ ਦਾ ਡੀਏ ਜਿਹੜਾ ਬਾਰਾਂ ਪਰਸੈਂਟ ਜਿਹੜਾ ਕਿ ਏਰੀਅਰ ਭੁਗਤਾਨ ਪੰਜਾਬ ਸਰਕਾਰ ਪੂਰਾ ਕਰਨ ਜਾ ਰਹੀ ਹੈ। ਦੋਸਤੋ, ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਸ ਤਰ੍ਹਾਂ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਮੀਡੀਆ ਦੁਆਰਾ, ਐਂਕਰਾਂ ਦੁਆਰਾ ਤਿੱਖੇ ਕੁਐਸਚਨ ਜਿਹੜੇ ਪੁੱਛੇ ਗਏ ਨੇ ਕਿ ਉਹਨਾਂ ਦਾ ਕਹਿਣਾ ਸੀ ਕਿ ਆਈਪੀਐਸ ਅਧਿਕਾਰੀ ਜਿਹੜੇ ਨੇ ਉਹ ਲਗਾਤਾਰ ਡੀਏ ਵੀ ਲੈ ਰਹੇ ਨੇ ਤੇ ਉਹਨਾਂ ਨੂੰ ਏਰੀਅਰ ਵੀ ਮਿਲ ਰਿਹਾ ਹੈ, ਲੇਕਿਨ ਪੰਜਾਬ ਦੇ ਜਿਹੜੀ ਮੁਲਾਜ਼ਮ ਸਾਥੀ ਹਨ, ਯਾਨੀ ਕਿ ਅਫਸਰ ਸਭ ਤੋਂ ਜਿਹੜਾ ਕੁਝ ਲੈ ਰਹੇ ਨੇ, ਲੇਕਿਨ ਮੁਲਾਜ਼ਮ ਸਾਥੀਆਂ ਦੇ ਵਿੱਚ ਇਹ ਰੁਲਣਾ ਪੈ ਰਿਹਾ ਉਹਨਾਂ ਨੂੰ, ਕਿਉਂਕਿ ਉਹ ਵਿੱਤੀ ਬੋਝ ਹੈ ਪੰਜਾਬ ਸਰਕਾਰ ਦਾ ਜਾਂ ਨਹੀਂ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਤੇ ਕੋਈ ਵਿੱਤੀ ਬੋਝ ਨਹੀਂ ਹੈ, ਸਾਡੇ ਕੋਲ ਖਜ਼ਾਨਾ ਪੂਰਾ ਹੈ, ਅਸੀਂ ਜਲਦ ਹੀ ਮੁਲਾਜ਼ਮ ਸਾਥੀਆਂ ਨੂੰ ਡੀਏ ਏਰੀਅਰ ਦਾ ਭੁਗਤਾਨ ਕਰਨ ਜਾ ਰਹੇ ਹਾਂ। ਉਹਨਾਂ ਨੇ ਦੱਸਿਆ ਕਿ ਚੋਣਾਂ ਤੋਂ ਪਹਿਲਾਂ ਹੀ ਮੁਲਾਜ਼ਮ ਸਾਥੀਆਂ ਨੂੰ ਖੁਸ਼ ਕੀਤਾ ਜਾਵੇਗਾ। ਹਾਂਜੀ ਦੋਸਤੋ, ਇਹ ਸੀ ਵੱਡੀ ਜਾਣਕਾਰੀ। ਇਸ ਦੇ ਇਲਾਵਾ ਇੱਕ ਹੋਰ ਵੱਡੀ ਅਪਡੇਟ ਆ ਰਹੀ, ਜਿਸ ਤਰ੍ਹਾਂ ਕਿ ਬੋਨਸ ਸੋਧ ਐਕਟ ਦੋ ਹਜ਼ਾਰ ਪੰਦਰਾਂ ਅਤੇ ਬੋਨਸ ਦੇ ਭੁਗਤਾਨ ਦੇ ਸਾਲ ਦੋ ਹਜ਼ਾਰ ਤੇਰਾਂ ਚੌਵੀ ਦੇ ਲਈ ਬੋਨਸ ਭੁਗਤਾਨ ਦਾ ਲੇਖਾ ਜੋਖਾ, ਇਸ ਜਿਹੜਾ ਕਿ ਇੱਕ ਪੱਤਰ ਜਾਰੀ ਹੋਇਆ ਹੈ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਕੰਪਨੀ ਤੋਂ ਜਿਹੜਾ ਇਹ ਪੱਤਰ ਜਾਰੀ ਹੋਇਆ, ਉਸ ਦੇ ਵਿੱਚ ਲਿਖਿਆ ਗਿਆ ਹੈ, ਪੀਐਸਪੀਸੀਐਲ ਦੇ ਦਫ਼ਤਰੀ ਹੁਕਮ ਨੰਬਰ ਇੱਕ ਸੌ ਤਰਤਾਲੀ ਬੀਡੀ ਬੀਡੀ ਪੰਜ ਸੌ ਛੱਬੀ ਮਿਤੀ ਚੌਵੀ ਚਾਰ ਚੌਵੀ ਦੇ ਰਾਹੀਂ ਆਪਣੇ ਕਰਮਚਾਰੀਆਂ ਨੂੰ ਬੋਨਸ ਭੁਗਤਾਨ ਐਕਟ ਉੱਨੀ ਸੌ ਪੈਂਹਠ ਦੇ ਤਹਿਤ ਸਾਲ ਤੇਈ ਚੌਵੀ ਦੇ ਲਈ ਬੋਨਸ ਦੀ ਅਦਾਇਗੀ ਨੂੰ ਮਨਜ਼ੂਰੀ ਦਿੱਤੀ ਦਿੱਤੀ ਹੈ। ਸਾਲ ਤੇ ਦੋ ਹਜ਼ਾਰ ਤੇਈ ਚੌਵੀ ਦੇ ਯੋਗ ਕਰਮਚਾਰੀਆਂ ਨੂੰ ਦੀਵਾਲੀ ਦੇ ਮੌਕੇ ਤੋਂ ਪਹਿਲਾਂ ਅਕਤੂਬਰ ਦੋ ਹਜ਼ਾਰ ਚੌਵੀ ਦੀ ਤਨਖਾਹ ਦੇ ਨਾਲ ਅਦਾ ਕੀਤਾ ਜਾਵੇਗਾ। ਹਾਲਾਂਕਿ ਮਾਰਚ ਦੇ ਖਾਤਿਆਂ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਤੀ ਸਾਲ ਤੇਈ ਚੌਵੀ ਦੇ ਲਈ ਬੋਨਸ ਦੇ ਭੁਗਤਾਨ ਦੇ ਸੰਬੰਧ ਦੇ ਵਿੱਚ ਜ਼ਰੂਰੀ ਉਪਬੰਧ ਕੀਤੇ ਜਾ ਰਹੇ ਨੇ ਚਾਹੀਦੇ ਹਨ। ਐਕਟ ਦੇ ਕਰਮਚਾਰੀਆਂ ਨੂੰ ਪਰਿਭਾਸ਼ਿਤ ਕਰਨ, ਬੋਨਸ ਦੀ ਗੁਣ ਗਣਾ, ਬੋਨਸ ਦੀ ਅਦਾਇਗੀ ਆਦਿ ਦੇ ਸੰਬੰਧ ਦੇ ਵਿੱਚ ਸੰਬੰਧਿਤ ਮਹੱਤਵਪੂਰਨ ਭਾਗ ਹੇਠ ਦਿੱਤੇ ਹੈ ਇਸ ਜਿਹੜੇ ਕਿ ਇਸ ਪੱਤਰ ਦੇ ਵਿੱਚ ਹੇਠਾਂ ਦਿੱਤੇ ਗਏ ਨੇ ਤਿਆਰ ਹਵਾਲਾ। ਹਾਲਾਂਕਿ ਐਕਟ ਨੂੰ ਪੂਰੇ ਸੰਭਵ ਲਈ ਭੇਜਿਆ ਜਾ ਸਕਦਾ ਹੈ। ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।